ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਕ ਦੇ ਵਿੱਚ ਖੂਨੀ ਝੜਪ ਦੇ ਨਾਲ ਜੁੜੀ ਵੱਡੀ ਖਬਰ ਹੈ ਕਿ ਪੰਜਾਬ ਰੋਡਵੇਜ਼ ਦੇ ਕੰਡਕਟਰ ਤੇ ਮਹਿਲਾ ਸਵਾਰੀ ਦੇ ਵਿਚਾਲੇ ਜ਼ਬਰਦਸਤ ਵਿਵਾਦ ਹੋਇਆ। ਮਹਿਲਾ ਦੇ ਰਿਸ਼ਤੇਦਾਰਾਂ ਨੇ ਕੰਡਕਟਰ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਤੋਂ ਦੌਰਾਨ ਜੋ ਹੈ ਕੰਡਕਟਰ ਲਹੂ ਲੁਹਾਨ ਹੋਇਆ। ਟੀਵੀ ਸਕਰੀਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਹਿਲਾ ਦੇ ਰਿਸ਼ਤੇਦਾਰਾਂ ਨੇ ਕੰਡਕਟਰ ਦੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਹੈ। ਸੁੱਖਾ ਸਿੰਘ ਮਹਿਤਾਬ ਸਿੰਘ ਚੌਕ ਦੇ ਵਿੱਚ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਪੰਜਾਬ ਰੋਡਵੇਜ਼ ਦੇ ਕੰਡਕਟਰ ਤੇ ਮਹਿਲਾ ਸਵਾਰੀ ਦੇ ਦਰਮਿਆਨ ਇਹ ਝੜਪ ਹੋਈ ਸੀ। ਨਿਤਿਨ ਲੁਥਰਾ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਆ ਨਿਤਿਨ, ਕੀ ਜਾਣਕਾਰੀ, ਹੋਇਆ ਕੀ ਸੀ, ਕਿਉਂ ਇਸ ਹੰਗਾਮਾ ਹੋਇਆ, ਕਿਉਂ ਕੁੱਟਮਾਰ ਕੀਤੀ ਗਈ?
ਗਗਨ, ਇਹ ਅੱਜ ਸਵੇਰੇ ਕਰੀਬ ਨੌ ਤੋਂ ਸਾਢੇ ਨੌ ਵਜੇ ਦਾ ਸਮਾਂ ਸੀ ਜਦੋਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਚੋਂ ਇੱਕ ਸਰਕਾਰੀ ਬੱਸ ਜਾ ਰਹੀ ਸੀ। ਆਧਾਰ ਕਾਰਡ ਨੂੰ ਲੈ ਕੇ ਕੋਈ ਵਿਵਾਦ ਹੋਇਆ। ਕੀ ਵਿਵਾਦ ਹੋਇਆ ਇਸ ਗੱਲ ਦਾ ਤੇ ਕਲੀਅਰ ਨਹੀਂ ਹੋਇਆ, ਲੇਕਿਨ ਆਧਾਰ ਕਾਰਡ ਨੂੰ ਲੈ ਕੇ ਕੰਡਕਟਰ ਨੇ ਮਹਿਲਾ ਨੂੰ ਕੋਈ ਐਸੇ ਸ਼ਬਦ ਕਹੇ ਜਿਸ ਕਰਕੇ ਮਹਿਲਾ ਨੂੰ ਬੱਸ ਤੋਂ ਉਤਾਰ ਦਿੱਤਾ ਗਿਆ, ਜਿਸ ਮਗਰੋਂ ਜੋ ਸੀ ਉਹ ਮਹਿਲਾ ਨੇ ਆਪਣੇ ਰਿਸ਼ਤੇਦਾਰਾਂ ਨੂੰ, ਸਾਥੀਆਂ ਨੂੰ ਫੋਨ ਕੀਤਾ ਤਾਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਵਿੱਚ ਆ ਕੇ ਹੱਥੋਂ ਪਾਈ ਸ਼ੁਰੂ ਹੋ ਗਈ, ਜਿਸ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਹੈ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੀਡੀਓ ਦੇ ਵਿੱਚ ਹੱਥੋਂ ਪਾਈ ਹੋ ਰਹੇ ਨੇ, ਵਾਲ ਖਿਲਰੇ ਪਏ ਨੇ, ਪਰ ਲਹੂ ਲੁਹਾਨ ਜੋ ਹੈ ਉਹ ਤਸਵੀਰਾਂ ਨਜ਼ਰ ਆ ਰਹੀਆਂ ਨੇ, ਜਿਸ ਮਗਰੋਂ ਪੁਲਿਸ ਵੀ ਜਾਂਚ ਕਰ ਰਹੀ ਹੈ। ਔਰ ਇਹ ਦੂਸਰੇ ਪਾਸੇ ਗੱਲ ਕੀਤੀ ਜਾਵੇ ਮਹਿਲਾ ਦੀ ਜਾਂ ਕੰਡਕਟਰ ਦੀ, ਤੇ ਇਹ ਵੀ ਸਰਕਾਰੀ ਹਸਪਤਾਲ ਇਹਨਾਂ ਨੂੰ ਭੇਜ ਦਿੱਤਾ ਗਿਆ ਹੈ। ਜੀ ਗਗਨ,
ਜੀ, ਪੁਲਿਸ ਦੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ ਔਰ ਕੰਡਕਟਰ ਨੂੰ ਕੀ ਸੱਟਾਂ ਆਈਆਂ ਨੇ, ਜ਼ਖਮੀ ਹੋਇਆ?
ਆ ਕੰਡਕਟਰ ਦੀ ਜਿਹੜੀ ਹਾਲਾਤ ਨੇ ਉਹ ਖਤਰੇ ਤੋਂ ਬਾਹਰ ਨੇ, ਫਸਟ ਏਡ ਦਿੱਤੀ ਜਾ ਰਹੀ ਹੈ।
ਜੀ।
ਔਰ ਜੇ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਦਾ ਕਹਿਣਾ ਸੀ ਕਿ ਦੋਨਾਂ ਹੀ ਧਿਰਾਂ ਦੇ ਬਿਆਨ ਲਏ ਜਾਣਗੇ, ਜਾਂਚ ਕੀਤੀ ਜਾਏਗੀ, ਜਾਂਚ ਮਗਰੋਂ ਜੋ ਵੀ ਇਸ ਦੇ ਵਿੱਚ ਗਿਲਟੀ ਹੋਇਆ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਜੀ ਗਗਨ,
ਇਹ ਆਧਾਰ ਕਾਰਡ ਨੂੰ ਲੈ ਕੇ ਕੀ ਮਸਲਾ ਹੋਇਆ ਸੀ? ਆਧਾਰ ਕਾਰਡ ਮੰਗਿਆ ਗਿਆ ਸੀ ਜਾਂ ਕੀ ਕਿਹਾ ਗਿਆ ਸੀ ਕੰਡਕਟਰ ਦੇ ਵੱਲੋਂ?
ਗਗਨ, ਇਹ ਗੱਲ ਅਜੇ ਸਾਫ਼ ਤਾਂ ਨਹੀਂ ਹੋਈ ਕਿ ਆਧਾਰ ਕਾਰਡ ਨੂੰ ਮਸਲਾ ਇਹ ਜ਼ਰੂਰ ਸਾਹਮਣੇ ਆਇਆ ਕਿ ਆਧਾਰ ਕਾਰਡ ਨੂੰ ਲੈ ਕੇ ਕੋਈ ਵਿਵਾਦ ਹੋਇਆ ਜਾਂ ਕੀ ਗੱਲ ਕੀ ਹੋਈ, ਅਸਲ ਦੇ ਵਿੱਚ ਲੜਾਈ ਕਿਉਂ ਹੋਈ, ਜਾਂ ਕੰਡਕਟਰ ਨੇ ਉਸ ਔਰਤ ਨੂੰ ਕਿਹਾ ਕੀ, ਉਸ ਮਹਿਲਾ ਨੂੰ ਕਿਹਾ ਕੀ, ਇਹ ਸ਼ਬਦ ਹਾਲੇ ਕਲੀਅਰ ਨਹੀਂ ਹੋਏ ਕਿਉਂਕਿ ਅਜੇ ਫਸਟ ਏਡ ਲਈ ਉਹਨਾਂ ਨੂੰ ਹਸਪਤਾਲ ਲੈ ਜਾਂਦਾ ਗਿਆ।
ਹੂੰ
ਜਿਸ ਤਰੀਕੇ ਦੇ ਨਾਲ ਸਾਡੀ ਗੱਲ ਹੋਏਗੀ ਤੁਰੰਤ ਇਹ ਸਾਰੀ ਗੱਲ ਸਾਫ਼ ਹੋ ਜਾਏਗੀ ਕਿ ਆਖਿਰ ਇੱਕ ਛੋਟੀ ਜਿਹੀ ਗੱਲ ਆਧਾਰ ਕਾਰਡ ਨੂੰ ਲੈ ਕੇ ਇੰਨਾ ਵੱਡਾ ਵਿਵਾਦ ਹੋਇਆ ਕਿਉਂ। ਜੀ ਗਗਨ।
ਬਿਲਕੁਲ, ਜ਼ਾਹਿਰ ਜਿਹੀ ਗੱਲ ਹੈ ਕਿ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਤੁਸੀਂ ਬਣੇ ਰਹਿਣਾ ਖਬਰ ਦੇ ਨਾਲ, ਜਿਵੇਂ ਕੋਈ ਅਪਡੇਟ ਮਿਲਦਾ ਸਾਡੇ ਤੱਕ ਜਾਣਕਾਰੀ ਪਹੁੰਚਾਉਣਾ।